ਇਹਨੂੰ ਕਹਿੰਦੇ ਨੇ ਬਾਬਾ ਗੁਰਿੰਦਰ ਸਿੰਘ ਖੇੜੀ ਵਾਲਾ। ਇਹਦਾ ਨਾਂ ਤੇ ਤਸਵੀਰ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈ। ਵੱਡੀ ਗਿਣਤੀ ਲੋਕਾਂ ਨੇ ਇਹਦੇ ਬਾਰੇ ਇਹ ਵੀ ਸੁਣਿਆ ਹੋਣਾ ਕਿ ਇਹ ਭਵਿੱਖਬਾਣੀਆਂ ਬਹੁਤ ਕਰਦਾ ਤੇ ਵੱਖ-ਵੱਖ ਸੋਸ਼ਲ ਮੀਡੀਆ ਤੇ ਦੂਜੇ ਚੈਨਲਾਂ ਦੇ ਉੱਪਰ ਇਹਨੂੰ ਬੜੀ ਖਾਸ ਥਾਂ ਦੇ ਕੇ ਚਲਾਇਆ ਜਾਂਦਾ ਰਿਹਾ ਵੀ ਇਹਦੀਆਂ ਭਵਿੱਖਬਾਣੀਆਂ ਬੜੀਆਂ ਸੱਚੀਆਂ ਨਿਕਲਦੀਆਂ ਨੇ, ਇਹ ਜੋ ਗੱਲ ਕਹਿ ਦਿੰਦਾ ਉਹ ਸੱਚੀ ਨਿਕਲ ਜਾਂਦੀ ਹੈ। ਔਰ ਇਹ ਜਿਹੜਾ ਗੁਰਿੰਦਰ ਸਿੰਘ ਖੇੜੀ ਵਾਲਾ, ਇਹ ਵੀ ਕਹਿੰਦਾ ਰਿਹਾ ਐਂ ਕਰਕੇ ਕਿ ਜੋ ਮੈਂ ਕਹਿ ਦਿੰਦਾ ਉਹ ਠੀਕ ਨਿਕਲਦਾ, ਤੇ ਲੋਕਾਂ ਨੂੰ ਬਹੁਤ ਸਾਰੀਆਂ ਸਿੱਖਿਆਵਾਂ, ਮੱਤਾਂ ਆਮ ਹੀ ਸੋਸ਼ਲ ਮੀਡੀਆ ਦੇ ਚੈਨਲਾਂ ਦੇ ਉੱਪਰ ਇਹ ਦਿੰਦਾ ਰਿਹਾ। ਕਈ ਚੈਨਲ ਬਾਰ-ਬਾਰ ਮਾਈਕ ਲੈ ਕੇ ਇਹਦੇ ਕੋਲ ਜਾਂਦੇ ਵੀ ਰਹੇ ਨੇ। ਤੇ ਹੁਣ ਇਹ ਬਾਬਾ ਗੁਰਿੰਦਰ ਖੇੜੀ ਵਾਲੇ ਦੀ ਬਹੁਤ ਵੱਡੀ ਖਬਰ ਤੁਸੀਂ ਸਾਰੇ ਸੁਣ ਰਹੇ ਹੋਵੋਗੇ। ਇਹਦਾ ਰੌਲਾ ਪਿਆ, ਪਿੱਛੇ ਜਿਹਾ ਵਿਆਹ ਹੋਇਆ ਸੀ ਇਸ ਬਾਬੇ ਗੁਰਿੰਦਰ ਸਿੰਘ ਦਾ। ਵਿਆਹ ਤੋਂ ਬਾਅਦ ਥੋੜਾ ਟਾਈਮ ਹੀ ਇਹਦਾ, ਇੱਕ ਦੋ ਮਹੀਨੇ ਹੀ ਟਿਕ ਟਕਾ ਸਹੀ ਚੱਲਿਆ, ਫੇਰ ਪੈ ਗਿਆ ਰੌਲਾ। ਹੁਣ ਵੇਖੋ, ਜਿਹੜੇ ਲੋਕਾਂ ਨੂੰ ਇਹ ਬਾਬਾ ਗੁਰਿੰਦਰ ਸਿੰਘ ਮੱਤਾਂ ਦਿੰਦਾ ਰਿਹਾ ਬਹੁਤ, ਉਹਨਾਂ ਦੇ ਤਾਂ ਸੁਭਾਅ ਜਾਂ ਸੋਚ ਇੰਨੀ ਕੁ ਠੀਕ ਹੈ ਕਿ ਕਈਆਂ ਦੇ ਉਮਰ ਭਰ ਹੀ ਕੋਈ ਘਰੇਲੂ ਕਲੇਸ਼ ਨਹੀਂ ਪਏ, ਕਈਆਂ ਦੇ ਕਦੇ ਕਦਾਈ, ਜਿਨ੍ਹਾਂ ਦੇ ਪਏ ਉਹ ਵਿਆਹ ਤੋਂ ਕਈ ਟਾਈਮ ਬਾਅਦ ਪਏ। ਪਰ ਇੱਧਰ ਇੱਧਰ ਵਿਆਹ ਦੇ ਥੋੜੇ ਦਿਨਾਂ ਬਾਅਦ ਹੀ ਰੌਲਾ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਕਦੇ ਖਤਮ ਨਹੀਂ ਹੋਇਆ। ਹੁਣ ਰੌਲਾ ਇੱਥੋਂ ਤੱਕ ਵਧਿਆ, ਜਿਹਦਾ ਹੁਣ ਰੌਲਾ ਪਿਆ ਕਿ ਇਸ ਬਾਬੇ ਗੁਰਿੰਦਰ ਸਿੰਘ ਦੇ ਇਹਦੇ ਸਹੁਰਿਆਂ ਨੂੰ ਦੰਦ ਤੋੜਨੇ ਪਏ, ਲੱਤ ਤੇ ਬਾਹਾਂ ਤੋੜੀਆਂ, ਔਰ ਇਹ ਬਾਬੇ ਗੁਰਿੰਦਰ ਨੂੰ ਗੋਲੀ ਚਲਾ ਕੇ ਆਪਣੀ ਸੱਸ ਦਾ ਪੱਟ ਪਾੜਨਾ ਪਿਆ। ਮਤਲਬ ਇਸ ਨੇ ਆਪਣੀ ਸੱਸ ਦੇ ਪੱਟ 'ਚ ਗੋਲੀ ਮਾਰੀ ਹੈ ਤੇ ਉਹਨਾਂ ਨੇ, ਬਾਬਾ ਗੁਰਿੰਦਰ ਸਿੰਘ ਆਪ ਕਹਿ ਰਿਹਾ ਵੀਡੀਓ 'ਚ ਕਿ ਮੇਰੇ ਦੰਦ ਤੋੜ ਦਿੱਤੇ ਨੇ, ਮੇਰੀਆਂ ਲੱਤਾਂ ਭੰਨਤੀਆਂ, ਮੇਰੀਆਂ ਬਾਹਾਂ ਭੰਨਤੀਆਂ, ਇਹ ਸਾਰਾ ਕੁਝ ਵਾਪਰਿਆ ਹੈ। ਘਟਨਾ ਕਿੱਥੇ ਵਾਪਰੀ ਹੈ? ਘਟਨਾ ਵਾਪਰੀ ਹੈ ਜੀ ਫਤਿਹਗੜ੍ਹ ਦੇ ਵਿੱਚ, ਫਤਿਹਗੜ੍ਹ ਸਾਹਿਬ ਦੇ ਵਿੱਚ ਇਹ ਘਟਨਾ ਵਾਪਰੀ, ਉੱਥੇ ਫਤਿਹਗੜ੍ਹ ਸਾਹਿਬ ਦੇ ਨੇੜੇ ਤੇੜੇ। ਤਾਂ ਉੱਥੇ ਜਿਹੜੀ ਇਹਦੀ ਸੱਸ ਗੁਰਜੀਤ ਕੌਰ ਹੈ, ਜਿਹੜੀਆਂ ਵੀਡੀਓ ਵਕਤ ਦੀਆਂ ਉਸ ਟਾਈਮ ਦੀਆਂ ਸਾਹਮਣੇ ਆ ਰਹੀਆਂ ਹੈ, ਵਾਇਰਲ ਹੋ ਰਹੀਆਂ ਹੈ, ਉਹਨਾਂ ਦੇ ਵਿੱਚ ਇਹਦੀ ਸੱਸ ਦੇ ਗੋਲੀ ਵੱਜ ਚੁੱਕੀ ਹੋਈ ਹੈ। ਔਰ ਗੋਲੀ ਵੱਜਣ ਤੋਂ ਬਾਅਦ ਉਹ ਇਹ ਵੀ ਕਹਿ ਰਹੀ ਹੈ ਕਿ ਮੈਂ ਤਾਂ ਇਸ ਖੇੜੀ ਵਾਲੇ ਨੂੰ ਆਪਦੀ ਧੀ ਦਾ ਰਿਸ਼ਤਾ ਕਰਕੇ ਪਛਤਾ ਰਹੀ ਹਾਂ। ਔਰ ਉਹ ਇਹ ਵੀ ਕਹਿ ਰਹੀ ਹੈ ਕਿ ਜਿਸ ਦਿਨ ਦਾ ਰਿਸ਼ਤਾ ਹੋਇਆ ਇਹਨੇ ਸਾਨੂੰ ਦੁਖੀ ਕਰ ਰੱਖਿਆ, ਤੰਗ ਕਰ ਰੱਖਿਆ। ਹੁਣ ਦੇਖੋ ਸੱਚ ਕੀ ਹੈ, ਇਹਦੀ ਅਜੇ ਪੜਤਾਲ ਹੋਣੀ ਹੈ, ਪੁਲਿਸ ਤਫਤੀਸ਼ ਕਰ ਰਹੀ ਹੈ। ਗੁਰਿੰਦਰ ਸਿੰਘ ਇਹ ਕਹਿ ਰਿਹਾ ਵੀ ਗਲਤੀ ਮੇਰੇ ਸਹੁਰਿਆਂ ਦੀ ਹੈ, ਮੇਰੀ ਸੱਸ ਦੀ ਹੈ ਤੇ ਉਹਦੇ ਨਾਲ ਦੂਜੇ ਬੰਦਿਆਂ ਦੀ ਹੈ।
ਪਰ ਉਹਦੇ ਸਹੁਰੇ ਕਹਿ ਰਿਹਾ ਵੀ ਗਲਤੀ ਇਹਦੀ ਆਪਦੀ ਹੈ, ਇਹਦੇ 'ਚ ਆਕੜ ਬੜੀ ਹੈ, ਇਹ ਹੋਸ਼ਪੁਣੇ ਨਾਲ ਚੱਲਦਾ ਔਰ ਇਹ ਬਹੁਤ ਗਲਤ ਕਰਦਾ ਸਾਡੀ ਧੀ ਦੇ ਨਾਲ। ਬਹੁਤ ਤਰ੍ਹਾਂ ਦੇ ਇਲਜ਼ਾਮ ਉਹਦੇ ਸਹੁਰਿਆਂ ਦੇ ਨੇ। ਹੁਣ ਇਹ ਤਫਤੀਸ਼ ਦੇ ਵਿੱਚ ਜੇ ਤਫਤੀਸ਼ ਸਹੀ ਹੋਈ ਤਾਂ ਉਹਦੇ ਵਿੱਚੋਂ ਸੱਚ ਨਿਕਲ ਕੇ ਸਾਹਮਣੇ ਆਵੇਗਾ ਕਿ ਗੁਰਿੰਦਰ ਸਿੰਘ ਗਲਤ ਕਰ ਰਿਹਾ ਜਾਂ ਉਹਦੇ ਸਹੁਰੇ ਗਲਤ ਕਰ ਰਹੇ ਨੇ। ਪਰ ਇੱਕ ਗੱਲ ਇੱਥੇ ਆਮ ਲੋਕਾਂ ਲਈ ਮੈਂ ਤਾਂ ਕਰ ਰਿਹਾ ਕਿਉਂਕਿ ਬਹੁਤ ਸਾਰੇ ਲੋਕ ਬਾਬਾ ਸ਼ਬਦ ਆਪਦੇ ਨਾਂ ਨਾਲ ਇੱਥੇ ਲਾਈ ਫਿਰਦੇ ਨੇ। ਬਾਬਾ ਸ਼ਬਦ ਬਹੁਤ ਵੱਡਾ ਸ਼ਬਦ ਹੈ। ਬਾਬਾ ਸਿੱਖ ਇਤਿਹਾਸ ਦੇ ਵਿੱਚ ਤਾਂ ਬਾਬਾ ਸ਼ਬਦ ਬਹੁਤ ਸਤਿਕਾਰਯੋਗ ਸ਼ਬਦ ਹੈ ਔਰ ਬਾਬਾ ਬੁੱਢਾ ਜੀ ਦੇ ਨਾਂ ਨਾਲ ਬਾਬਾ ਸ਼ਬਦ ਲਾਇਆ ਗਿਆ ਔਰ ਜਦੋਂ ਬਾਬਾ ਸ਼ਬਦ ਲੱਗਦਾ ਤਾਂ ਉਹ ਇੱਕ ਬਹੁਤ ਮਹਾਨ ਗ੍ਰੇਟ ਸ਼ਬਦ, ਇੱਕ ਬਹੁਤ ਸਤਿਕਾਰਯੋਗ ਸ਼ਬਦ, ਇੱਕ ਬਹੁਤ ਕੁਰਬਾਨੀ ਵਾਲੇ ਲੋਕ ਨੇ ਜਿਹੜੇ, ਉਹਨਾਂ ਦੇ ਲਈ ਸਿੱਖ ਇਤਿਹਾਸ ਦੇ ਵਿੱਚ ਬਾਬਾ ਸ਼ਬਦ ਲਾਇਆ ਜਾਂਦਾ। ਇੱਥੇ ਹਾਰੀ ਸਾਰੀ ਆਪਦੇ ਆਪ ਨੂੰ ਬਾਬਾ ਲਾਈ ਫਿਰਦਾ, ਆਪਦੇ ਮੂੰਹ ਨਾਲ ਕਰੀ ਜਾਣਗੇ ਮੈਂ ਬਾਬਾ ਫਲਾਣਾ ਸਿੰਘ। ਸ਼ਰਮ ਆਉਣੀ ਚਾਹੀਦੀ ਹੈ। ਔਰ ਸਾਡੇ ਵੱਡੀ ਗਿਣਤੀ ਜਿਹੜੇ ਲੋਕ ਨੇ, ਮੈਨੂੰ ਇੰਜ ਲੱਗਦਾ ਕਿ ਅੰਧ ਵਿਸ਼ਵਾਸ ਨਾਲ ਅਸੀਂ ਬਹੁਤ ਭਰੇ ਹੋਏ ਹਾਂ। ਬਹੁਤ ਜਲਦੀ ਅਸੀਂ ਬਹੁਤ ਸਾਰੇ, ਮੈਂ ਕਿਸੇ ਇੱਕ ਦੀ ਗੱਲ ਨਹੀਂ ਕਰ ਰਿਹਾ, ਮੈਂ ਆਮ ਗੱਲ ਕਰ ਰਿਹਾ ਕਿ ਬਹੁਤ ਸਾਰੇ ਪਖੰਡੀਆਂ ਤੇ ਅਸੀਂ ਮਿੰਟੋ ਮਿੰਟੀ ਯਕੀਨ ਕਰ ਲੈਂਦੇ ਆ ਔਰ ਉਹਨਾਂ ਨੂੰ ਕਰਾਮਾਤੀ, ਉਹਨਾਂ ਨੂੰ ਬੜੀ ਕਰਨੀ ਵਾਲੇ ਸਮਝ ਕੇ, ਉਹਨਾਂ ਨੂੰ ਭਵਿੱਖਬਾਣੀਆਂ ਵਾਲੇ ਸਮਝ ਕੇ ਉਹਨਾਂ ਦੇ ਮਗਰ ਲੱਗ ਤੁਰਦੇ ਆ। ਆ ਗੋਪੀ ਭਲਾਈਆਣਾ ਨਾਂ ਦਾ ਇੱਕ ਬੰਦਾ, ਉਹਦੇ ਕੋਲ ਬਹੁਤ ਸਾਰੇ ਲੋਕ ਜਾਣ ਲੱਗ ਪਏ, ਕਹਿੰਦੇ ਜੀ ਉਹਦੀਆਂ ਭਵਿੱਖਬਾਣੀਆਂ ਬਹੁਤ ਠੀਕ ਹੁੰਦੀਆਂ। <laughs> ਵੇਖੋ, ਸਾਡੀ ਸਮਝ ਦਾ ਇਹ ਜਲੂਸ ਹੈ। ਅਸੀਂ ਐਵੇਂ ਹੀ ਬਹੁਤ ਸਾਰੇ ਲੋਕਾਂ ਨੂੰ ਪਹਾੜੀ ਚਾੜ੍ਹ ਛੱਡਿਆ ਬਾਬਾ ਜੀ ਬਾਬਾ ਜੀ ਕਰਕੇ। ਸਾਡੇ ਲੋਕਾਂ ਦੇ ਅੰਧ ਵਿਸ਼ਵਾਸਾਂ ਦਾ ਇਹਨਾਂ ਨੇ ਬਹੁਤ ਫਾਇਦਾ ਉਠਾਇਆ। ਪਿਛਲੇ ਦਿਨੀ ਤਰਨਤਾਰਨ ਦੇ ਪੱਟੀ 'ਚ ਘਟਨਾ ਵਾਪਰੀ ਤਿੰਨ ਦਿਨ ਪਹਿਲਾਂ। ਇੱਕ ਬੀਬੀ ਜਿਹਦੇ ਘਰ ਪੁੱਤ ਨਹੀਂ ਸੀ, ਧੀਆਂ ਸੀ, ਉਹਨੂੰ ਇੱਕ ਪਖੰਡੀ ਕਹਿੰਦਾ ਕੁਲਵੰਤ ਸਿੰਘ ਨਾਂ ਦਾ ਵੀ ਮੈਂ ਪੁੱਤ ਦੇ ਸਕਦਾ, ਤਾਂ ਉਹ ਉਹਦੇ ਕੋਲ ਪੁੱਤ ਦੀ ਦਾਤ ਲੈਣ ਚਲੀ ਗਈ। ਉਹ ਉਹਨੂੰ ਪੁਚਲਾ ਕੇ ਆਪਦੀ ਮੋਟਰ ਤੇ ਲੈ ਗਿਆ, ਕਹਿੰਦਾ ਉੱਥੇ ਤੈਨੂੰ ਇਸ਼ਨਾਨ ਕਰਾਉਣਾ, ਤੇ ਮੋਟਰ ਤੇ ਲਿਜਾ ਕੇ ਉੱਥੇ ਉਹਦੇ ਨਾਲ ਬਲਾਤਕਾਰ ਕੀਤਾ ਤੇ ਨਾਲ ਉਹ ਕਹਿੰਦੀ ਹੈ ਦੋ ਮੁੰਡੇ ਹੋਰ ਵੀ ਸੱਦੇ। ਹੁਣ ਤੁਸੀਂ ਬਾਅਦ ਚ ਉਹ ਭੈਣ ਰੋ ਰਹੀ ਹੈ, ਚੀਕ ਰਹੀ ਹੈ, ਪਰ ਜਿੱਥੇ ਸਵਾਲ ਉਸ ਬਾਬੇ ਤੇ ਬਣਦਾ ਜਿਹਨੇ ਕਰਤੂਤ ਕੀਤੀ, ਉੱਥੇ ਸਵਾਲ ਸਾਡੇ ਲੋਕਾਂ ਦੀ ਸਮਝ ਤੇ ਵੀ ਬਣਦਾ। ਭਾਵੇਂ ਲੋਕਾਂ ਦੀ ਸਮਝ ਦੇ ਜ਼ਿੰਮੇਵਾਰ ਲੋਕ ਨਹੀਂ, ਇਹ ਰਾਜਨੀਤਿਕ ਪ੍ਰਬੰਧ ਹੈ ਜਿਹਨੇ ਲੋਕਾਂ ਨੂੰ ਚੇਤਨ ਨਹੀਂ ਕੀਤਾ, ਜਾਗਰੂਕ ਨਹੀਂ ਕੀਤਾ ਤੇ ਐਦਾਂ ਹੀ ਰੱਖਣਾ ਚਾਹੁੰਦਾ, ਕਿਉਂਕਿ ਲੋਕਾਂ ਦੀ ਲਾਈ ਲੱਗਤਾ ਦਾ, ਘੱਟ ਸਮਝ ਤੇ ਘੱਟ ਚੇਤਨਾ ਦਾ ਫਾਇਦਾ ਇਹ ਪੂਰਾ ਸਿਸਟਮ ਉਠਾਉਂਦਾ। ਪਰ ਉਸ ਬੀਬੀ ਦੇ ਨਾਲ ਜੋ ਹੋਇਆ, ਪਹਿਲੀ ਤੇ ਆਖਰੀ ਘਟਨਾ ਨਹੀਂ ਸੀ। ਸਾਲ 'ਚ ਸੈਂਕੜੇ ਹੀ ਘਟਨਾਵਾਂ ਐਦਾਂ ਦੇ ਅੰਧ ਵਿਸ਼ਵਾਸ ਨਾਲ ਜੋ ਕੁਝ ਗਲਤ ਵਾਪਰਦਾ ਹੈ ਉਹਦੀਆਂ ਹੋ ਜਾਂਦੀਆਂ ਨੇ ਤੇ ਹੁੰਦੀਆਂ ਅਜੇ ਉਦੋਂ ਤੱਕ ਰਹਿਣਗੀਆਂ ਜਦੋਂ ਤੱਕ ਸਾਡੇ ਪੰਜਾਬੀਆਂ ਦੇ ਮਨੁੱਖੀ ਦਿਮਾਗ ਨੇ ਜਿਹੜੇ ਉਹ ਚੇਤਨਾ ਨਾਲ, ਜਾਗਰਤੀ ਨਾਲ ਭਰ ਨਹੀਂ ਜਾਂਦੇ। ਤੇ ਜਾਗਰਤੀ ਉਦੋਂ ਆਏਗੀ ਜਦੋਂ ਆ ਸੋਸ਼ਲ ਮੀਡੀਆ ਦੀ ਗੱਲ ਹੀ ਕਰ ਲਓ, ਜਦੋਂ ਤੱਕ ਅਸੀਂ ਇਹਦੇ ਤੇ ਲੱਕ ਠਮਕਾਉਣ ਵਾਲੀਆਂ ਰੀਲਾਂ ਨੂੰ ਲਾਈਕ ਕਰਦੇ ਰਵਾਂਗੇ ਉਦੋਂ ਤੱਕ ਜਾਗਰਤੀ ਨਹੀਂ ਆ ਸਕਦੀ। ਜਾਗਰਤੀ ਆਉਣੀ ਹੈ ਜਦੋਂ ਸੋਸ਼ਲ ਮੀਡੀਆ ਦੇ ਰਾਹੀਂ ਵੀ ਚੇਤਨਾ ਦਾ, ਜਾਗਰਤੀ ਦਾ ਪ੍ਰਚਾਰ ਹੋਏਗਾ, ਤਰਕ, ਦਲੀਲ, ਤੱਥ, ਸਬੂਤ ਇਹਦੇ ਆਧਾਰ ਤੇ ਗੱਲ ਕੀਤੀ ਜਾਏਗੀ। ਕਿਸੇ ਵੀ ਗੱਲ ਦਾ ਜੇ ਤੁਸੀਂ ਸੱਚ ਲੱਭਣਾ ਹੈ ਤਾਂ ਪੰਜ ਕੱਕੇ ਨੇ, ਪੰਜ ਕੱਕੇ ਕਿਹੜੇ ਕਿਹੜੇ? ਕੀ, ਕਿਉਂ, ਕਦੋਂ, ਕਿੱਥੇ ਤੇ ਕਿਵੇਂ। ਇਹ ਪੰਜ ਕੱਕਿਆਂ ਦੇ ਆਧਾਰ ਤੇ ਮਤਲਬ ਕੋਈ ਵੀ ਘਟਨਾ ਨੂੰ ਕਿੱਥੇ ਹੋਈ, ਕਿਵੇਂ ਹੋਈ, ਕਿਉਂ ਹੋਈ, ਕਦੋਂ ਹੋਈ, ਸਵਾਲ ਕਰੋ ਤਾਂ ਉਹ ਘਟਨਾ ਦਾ ਸਾਰਾ ਹੀਜ ਪਿਆਜ ਸਾਹਮਣੇ ਆ ਜਾਏਗਾ ਵੀ ਸੱਚ ਕਿੰਨਾ ਤੇ ਝੂਠ ਕਿੰਨਾ। ਜਦੋਂ ਸਾਨੂੰ ਕੋਈ ਅੰਧ ਵਿਸ਼ਵਾਸੀ ਗਪੌੜ ਛੱਡਦਾ ਤਾਂ ਅਸੀਂ ਕਹਿੰਦੇ ਆ ਵਾਹ ਜੀ ਵਾਹ, ਕਮਾਲ ਹੋ ਗਈ ਆ। ਤਾਂ ਸਵਾਲ ਅਸੀਂ ਕਰਦੇ ਹੀ ਨਹੀਂ ਵੀ ਘਟਨਾ ਹੋਈ ਕਿੱਥੇ ਆ, ਕਿੰਨੇ ਵਜੇ ਹੋਈ ਆ, ਇਹਦਾ ਕੀ ਸਬੂਤ ਹੈ, ਸਾਨੂੰ ਵੀ ਪ੍ਰਤੱਖ ਵਿਖਾ। ਨਹੀਂ ਕਰਦੇ ਤਾਂ ਉਦੋਂ ਉਹ ਗੱਪ ਗਪੌੜ ਸੰਖ ਉਹ ਸ਼ਰਧਾ ਬਣਾ ਦਿੱਤਾ ਜਾਂਦਾ। ਸੋ ਇਹ ਗੁਰਿੰਦਰ ਸਿੰਘ ਖੇੜੀ ਵਾਲੇ ਦੀ ਇਹ ਜਿਹੜੀ ਘਟਨਾ ਵਾਪਰੀ ਹੈ, ਇਹਦਾ ਸੱਚ ਅਜੇ ਤਫਤੀਸ਼ ਦੇ ਅਧੀਨ ਹੈ। ਦੋਵੇਂ ਧਿਰਾਂ ਇੱਕ ਦੂਜੇ ਤੇ ਦੋਸ਼ ਲਾ ਰਹੀਆਂ, ਪਰ ਮੈਂ ਇੱਕ ਗੱਲ ਕਹਿਣਾ ਚਾਹਣਾ, ਮੈਂ ਇਹਨੂੰ ਖੇੜੀ ਵਾਲੇ ਨੂੰ ਕਦੇ ਵੀ ਕਰਨੀ ਵਾਲਾ ਜਾਂ ਭਵਿੱਖਬਾਣੀਆਂ ਸੱਚੀਆਂ ਕਰਨ ਵਾਲਾ ਨਹੀਂ ਮੰਨ ਸਕਿਆ। ਮੈਨੂੰ ਲੱਗਦਾ ਇੱਕ ਸਿੱਧਾ ਜਿਹਾ ਐਵੇਂ ਉੱਚੀ ਉੱਚੀ ਬੋਲਣ ਵਾਲਾ ਇੱਕ ਬੰਦਾ ਹੈ ਤੇ ਸ਼ਰਧਾ ਵਸ ਲੋਕ ਜਿਹੜੇ ਨੇ ਉਹਦੇ ਮਗਰ ਲੱਗ ਜਾਂਦੇ ਨੇ। ਇੰਨੀ ਕੁ ਕਹਾਣੀ ਹੈ, ਹੋਰ ਕੋਈ ਬਹੁਤੀ ਲੰਬੀ ਚੌੜੀ ਨਹੀਂ। ਬਹੁਤ ਮਿਹਰਬਾਨੀ।